ਵੀਰੇ, ਕੁਛ ਕੁ ਪੈਸਿਆਂ ਵਾਸਤੇ ਜਿਹੜਾ ਐਕਟਰ ਗੁੱਗੂ ਗਿੱਲ ਹੈ, ਜਿਹਨੂੰ ਸਾਰੇ ਲੋਕ ਬਹੁਤ ਪਿਆਰ ਕਰਦੇ ਨੇ, ਜਿਹਦਾ ਬਹੁਤ ਮਤਲਬ ਫੇਮਸ ਬੰਦਾ ਇੱਕ ਹਨਾ, ਉਹਨੇ ਕੁਛ ਕੁ ਪੈਸਿਆਂ ਪਿੱਛੇ ਦੇਖੋ ਬਾਜੀਗਰ ਭਾਈਚਾਰੇ ਦੀ ਕੁੜੀਆਂ ਨੂੰ ਹਨਾ, ਭੈਣਾਂ ਨੂੰ ਬਹੁਤ ਗਲਤ ਬੋਲਿਆ ਹਨਾ, ਜਿਹਦਾ ਲੋਕ ਕੱਲ ਤੋਂ ਬੜਾ ਜ਼ਿਆਦਾ ਵਿਰੋਧ ਕਰ ਰਹੇ ਨੇ ਹਨਾ। ਇਹ ਆਪਣਾ ਸੁੱਖਾ ਭਰਾ ਹੈ, ਇਹਨੂੰ ਬੜੇ ਫੋਨ ਆ ਰਹੇ ਨੇ, ਹੁਣ ਕੁਛ ਸੁੱਖਾ ਭਰਾ ਬੋਲੇਗਾ ਆਪਣੇ।
ਬਿਲਕੁਲ ਜੀ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ। ਬਾਕੀ ਤੁਸੀਂ ਸਾਰੇ ਆਪਣੇ ਭੈਣ ਭਰਾ ਬਹੁਤ ਪਿਆਰ ਕਰਦੇ ਹੋ ਵੀਰੇ, ਤੁਹਾਡੀ ਇੰਨੀ ਕੁ ਇੱਜ਼ਤ ਕਰਦੇ ਆ ਸਾਰੇ ਭੈਣ ਭਰਾਵਾਂ ਦੀ ਵੀ ਤੁਸੀਂ ਮੈਨੂੰ ਵੀਰੇ ਇੰਨਾ ਮਾਣ ਬਖਸ਼ ਕੇ ਇੱਥੇ ਤੱਕ ਪਹੁੰਚਾਇਆ ਨਾ। ਤੇ ਬਾਕੀ ਬਾਈ ਜੀ ਗੁੱਗੂ ਗਿੱਲ ਆਪਣਾ ਭਰਾ ਹੈ ਜੀ ਸੀ ਤਾਂ ਇਹਨੂੰ ਇੰਨਾ ਕੁ ਵਧੀਆ ਆਪਣੇ ਮਾਂ-ਬਾਪ ਵਾਂਗ ਸਮਝਦੇ ਆ, ਸਾਡਾ ਸਾਡੇ ਤੋਂ ਬਹੁਤ ਵੱਡਾ ਨਾ, ਇਹਦੀ ਫਿਲਮਾਂ ਬਹੁਤ ਸੋਹਣੀਆਂ ਨੇ, ਦੇਖਦੇ ਆ ਰਹੇ ਆ ਅਸੀਂ, ਛੋਟੇ ਹੁੰਦੇ ਦੇਖਦੇ ਆ ਰਹੇ ਹਾਂ, ਬਹੁਤ ਵਧੀਆ ਬੰਦਾ। ਪਰ ਬਾਈ ਜਿਹੜੀ ਆ ਤੁਹਾਨੂੰ ਪਤਾ ਤੁਸੀਂ ਦੇਖਿਆ ਮਾੜਾ ਜਿਹਾ ਨੇ ਕਿੰਨਾ ਕੁ ਲਫ਼ਜ਼ ਜਿਹੜਾ ਵਰਤਿਆ ਜਾਂਦਾ ਬਾਜੀਗਰਾਂ ਦੀ ਧੀ ਭੈਣ ਦੇ, ਮਤਲਬ ਸਾਨੂੰ ਦੇਖ ਕੇ ਮੈਨੂੰ ਤਾਂ ਇੰਨਾ ਕੁ ਗੁੱਸਾ ਆਇਆ ਜੀ ਵੀ ਜੇਕਰ ਗਰਦਨ ਲਾ ਦੇਵਾਂ, ਮਤਲਬ ਇੰਨਾ ਇੰਨਾ ਗੁੱਸਾ ਆਇਆ ਵੀ ਇਹੋ ਜਿਹੀ ਗੱਲ ਕਹਿਣ ਦੀ ਕੀ ਲੋੜ ਸੀ ਹਨਾ।
ਮਾੜਾ ਬੋਲ।
ਵੀ ਤੁਸੀਂ ਸੋਚੋ ਜੇ ਤੁਸੀਂ ਤੁਹਾਨੂੰ ਕਿਸੇ ਨੇ ਰਾਈਟਰ ਨੇ ਕੁਛ ਕਿਸੇ ਨੇ ਕਿਹਾ ਵੀ ਆਹ ਸੀਨ ਲੈਣਾ ਤਾਂ ਬੰਦਾ ਸੌ ਵਾਰ ਸੋਚਦਾ ਵੀ ਯਾਰ ਇਹ ਮੈਂ ਸ਼ਬਦ ਕਹਿਣ ਜਾ ਰਿਹਾ ਵੀ ਕਿੰਨਾ ਮਾੜਾ ਸ਼ਬਦ ਆ, ਵੀ ਮੇਰੇ ਬੱਚੇ ਵੱਡੇ ਨੇ, ਗੁੱਗੂ ਗਿੱਲ ਕਿੱਡਾ ਬੜਾ ਜੀ, ਉਹਦੇ ਜਵਾਕ ਉਹਦੇ ਹਾਣ ਦੇ ਨੇ। ਜੇ ਹੁਣ ਕਿਸੇ ਦੀ ਧੀ ਭੈਣ ਬਾਰੇ ਤਾਂ ਮਾੜਾ ਬੋਲੀ ਤਾਂ ਦੇਖੋ ਕਿੰਨਾ ਬਹੁਤ ਮਤਲਬ ਇੰਨਾ ਕੁ ਮੰਦਭਾਗੀ ਗੱਲ ਹੈ ਜੀ ਇਹ। ਤੇ ਸਾਡੀ ਤਾਂ ਵੀਰੇ ਸਾਡੀ ਸਾਰੇ ਭੈਣ ਭਰਾਵਾਂ ਦੀ, ਸਾਡੇ ਜੋ ਬਾਜੀਗਰ ਸਮਾਜ ਭਾਈਚਾਰਾ ਸਾਡੀ ਤਾਂ ਇਹ ਆ ਵੀ ਅਸੀਂ ਤਾਂ ਇਹ ਬੰਦੇ ਤੇ ਪਰਚਾ ਕਰਾਵਾਂਗੇ ਕਿ ਸਾਨੂੰ ਬੜਾ ਗੁੱਸਾ ਲੱਗਿਆ ਜੀ, ਬਹੁਤ ਜ਼ਿਆਦਾ ਸਾਨੂੰ ਇਸ ਗੱਲ ਤੇ ਗੁੱਸਾ ਕਿਉਂਕਿ ਇਹ ਮਾੜੀ ਇੰਨੀ ਗੱਲ ਬੋਲਿਆ ਹਨਾ। ਕਿਉਂਕਿ ਹੋਰ ਗੱਲ ਚਲੋ ਕਹਿਣ ਦਾ ਚਲੋ ਕੋਈ ਗੱਲ ਨਹੀਂ, ਜਾਤ ਬਣੀ ਹੈ ਚਲੋ ਤਾਂ ਬਾਬਾ ਜੀ ਨੇ ਪ੍ਰਮਾਤਮਾ ਨੇ ਮਾਲਕ ਨੇ ਬਣਾਇਆ ਆਪਾਂ ਨੂੰ ਸਾਰੇ ਭੈਣ ਭਰਾਵਾਂ ਨੂੰ, ਪੰਜਾਬੀ ਚਲੋ ਜਾਤਾਂ ਤਾਂ ਬਣੀਆਂ ਨੇ, ਚਲੋ ਉਹਦਾ ਬਾਜੀਗਰ ਕਹਿੰਦੇ ਉਹ ਗੱਲ ਵੱਖਰੀ, ਪਰ ਜਦੋਂ ਕਿਸੇ ਧੀ ਭੈਣ ਨੂੰ ਮਾੜਾ ਸ਼ਬਦ ਲੈਣਾ ਉਹ ਬੜਾ ਸਾਨੂੰ ਮਾੜਾ ਲੱਗਿਆ ਜੀ, ਬਹੁਤ ਗੁੱਸਾ। ਤੇ ਬਾਕੀ ਮੇਰੇ ਭਰਾ ਖੜੇ ਸਾਰੇ ਹੀ, ਇਹ ਵੀ ਆਪਣਾ ਆਪਣਾ ਵਿਚਾਰ ਦੱਸਣਗੇ ਵੀ, ਕਿਉਂਕਿ ਇਸ ਤਾਂ ਵੀਰੇ ਦੇਖੋ ਉਹ ਘਰੇ ਬਹਿ ਕੇ ਲਾਈਵ ਹੋ ਗਿਆ, ਮਾਫੀ ਮੰਗੀ, ਉਹ ਉਹਦੇ 'ਚ ਨਾ ਸਾਨੂੰ ਉਹ 'ਚ ਕੋਈ ਉਹ ਨਹੀਂ ਗਾ, ਠੀਕ ਹੈ ਨਾ। ਅਸੀਂ ਸਾਡੇ ਸਾਰੇ ਭਾਈਚਾਰਾ ਇਕੱਠਾ ਹੋਵੇ, ਉੱਥੇ ਆਵੇ, ਉੱਥੇ ਸਾਨੂੰ ਜਾਣੀ ਜੋ ਸਾਡਾ ਕਹਿਣਗੇ ਅਸੀਂ ਉੱਦਾਂ ਕਰਾਂਗੇ, ਪਰ ਅਸੀਂ ਇੱਦਾਂ ਮਾਫੀ ਨਹੀਂ ਦੇਣੀ ਕਿ ਸਾਨੂੰ ਸਾਨੂੰ ਬਹੁਤ ਇਹ ਚੀਜ਼ ਦਾ ਗੁੱਸਾ।
ਹਾਂ।
ਮੇਰਾ ਸਰਕਾਰ ਨੂੰ ਬੇਨਤੀ ਆ ਵੀ ਇਹ ਚੀਜ਼ ਤੇ ਪੂਰੀ ਕਾਰਵਾਈ ਕਰੀ ਜਾਵੇ, ਤੇ ਕਿਉਂਕਿ ਬਹੁਤ ਮਾੜੀ ਗੱਲ ਕਹੀ ਹੈ ਕਿਸੇ ਧੀ ਭੈਣ ਬਾਰੇ ਮਾੜਾ ਕਹਿਣਾ ਕਿਸੇ ਵੱਡੀ ਫਿਲਮ ਦੇ ਵਿੱਚ, ਚਾਹੇ ਛੋਟੀ ਚਾਹੇ ਬੜੀ, ਪਰ ਉਹਨੇ ਗੱਲ ਬਹੁਤ ਮਾੜੀ ਕਹੀ ਹੈ। ਬਾਕੀ ਮੇਰਾ ਵੀਰ ਕੁਲਵੰਤ ਪਹੁੰਚਿਆ ਜੀ ਪਟਿਆਲਾ ਬੁੱਢਾ ਦਲ ਦੇ, ਬਹੁਤ ਇਹ ਵੀ ਮੇਨ ਭਰਾ ਨੇ ਆਪਣੇ ਤੇ ਘੈਂਟ ਭਰਾ ਆਪਣਾ, ਇਹ ਵੀ ਬਹੁਤ ਮੇਰੇ ਵੀਰ ਸਪੈਸ਼ਲ ਇਹ ਚੀਜ਼ ਮੈਨੂੰ ਘਰੇ ਅੱਜ ਆਈ। ਹਾਂਜੀ ਕੁਝ ਦੱਸੋ।
ਵੀਰੇ ਦੇਖੋ, ਘਰੇ ਬਹਿ ਕੇ ਮਾਫੀ ਮੰਗ ਰਿਹਾ, ਪਹਿਲਾਂ ਗਲਤੀ ਕਰੀ ਹੁਣ ਮਾਫੀ ਮੰਗ ਰਿਹਾ ਹਨਾ। ਐਦਾਂ ਤਾਂ ਹਰੇਕ ਬੰਦਾ ਬੋਲੇਗਾ, ਹਰੇਕ ਮਾਫੀ ਮੰਗੇਗਾ। ਇਹ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ ਤੇ ਇਹ ਸਮਾਜ ਦੇ ਵਿੱਚ ਆ ਕੇ ਮਾਫੀ ਮੰਗੇ ਹਨਾ, ਸੂਝਵਾਨ ਬੰਦਿਆਂ ਤੋਂ।
ਆਹ ਦੇਖੋ ਜੀ, ਆਹ ਚੀਜ਼ਾਂ ਦੇਖੋ ਜੀ ਹਨਾ।
ਕੁਛ ਕੁਛ ਕੁ ਪੈਸਿਆਂ ਪਿੱਛੇ ਦੇਖੋ ਬੰਦਾ ਲੋਕਾਂ ਦੀ ਧੀਆਂ ਭੈਣਾਂ ਨੂੰ ਗਲਤ ਬੋਲ ਰਿਹਾ ਹਨਾ। ਬੁੱਢੇ, ਇੰਨੀ ਉਮਰ ਹੋ ਗਈ ਇਹਦੀ, ਇਸ ਵੇਲੇ ਛਿੱਤਰ ਖਾਂਦਾ ਬੰਦਾ ਠੀਕ ਵੀ ਨਹੀਂ ਲੱਗਦਾ ਹਨਾ। ਕਿੰਨੀ ਬੰਦੇ ਦੀ ਇੱਜ਼ਤ ਸੀਗੀ, ਹੁਣ ਇਹ ਜੁੱਤੀਆਂ ਖਾਣ ਵਾਲਾ ਹੀ ਕੰਮ ਹੋ ਰਿਹਾ ਹਨਾ।
ਹੂੰ, ਸਹੀ ਗੱਲ।
ਬਿਲਕੁਲ ਜੀ ਬਿਲਕੁਲ।
ਇਹਨੂੰ ਚਾਹੀਦਾ ਵੀ ਸਮਾਜ ਦੇ ਵਿੱਚ ਆ ਕੇ ਮਾਫੀ ਮੰਗੇ, ਘਰੇ ਬਹਿ ਕੇ ਤਾਂ ਹਰੇਕ ਬੰਦਾ ਮਾਫੀ ਮੰਗ ਲੈਂਦਾ
ਸਹੀ ਗੱਲ।
ਨਹੀਂ ਨਹੀਂ, ਬਹੁਤ
ਹਨਾ। ਪਹਿਲਾਂ ਗਲਤੀ ਕਰਦਾ ਫਿਰ ਮਾਫੀ ਮੰਗਦਾ, ਇਹ ਕੰਮ ਕਰਦਾ ਹੀ ਨਾ, ਨਾ ਮਾਫੀ ਮੰਗਣੀ ਪੈਂਦੀ।
ਬਹੁਤ ਮਾੜੀ ਗੱਲ ਆ।
ਹੂੰ, ਸਹੀ ਗੱਲ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਸਰਕਾਰ ਨੂੰ ਇਹੀ ਬੇਨਤੀ ਹੈ, ਇਹ ਤੇ ਐਫ ਆਈ ਆਰ ਹੋਵੇ ਐਕਟ ਦੇ ਅਧੀਨ, ਜੋ ਵੀ ਐਕਟ ਬਣਦਾ ਇਹ ਤੇ ਹਨਾ, ਤੇ ਜਲਦ ਤੋਂ ਜਲਦ ਇਹ ਤੇ ਕਾਰਵਾਈ ਹੋਵੇ ਤੇ ਜਨਤਾ ਦੇ ਸਾਹਮਣੇ ਮਾਫੀ ਮੰਗੇ।
ਕਹਿਣਾ ਕੁਛ ਨਹੀਂ ਕਹਿ ਦੋ ਕੁਝ ਦੇ ਲੈਣਾ।
ਜਨਤਾ ਦੇ ਸਾਹਮਣੇ, ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ ਬਸ।